ਮੇਰੇ ਤੇਜ਼ਾਬ ਬਹੁਤ ਬਣਦਾ ਸੀ, ਤੇਜ਼ਾਬ ਨਾਲ ਜ਼ਖਮ ਹੋ ਜਾਂਦੇ ਸੀਗੇ।
ਓਕੇ ਜੀ, ਠੀਕ ਹੈ ਜੀ,
ਜ਼ਖਮ ਹੋਣ ਕਰਕੇ ਫਿਰ ਦਰਦ ਬਹੁਤ ਜ਼ਿਆਦਾ ਹੁੰਦਾ ਅਤੇ ਕਈ ਵਾਰ ਤਾਂ ਮੈਨੂੰ ਰਾਤ ਨੂੰ ਐਡਮਿਟ ਕਰਨਾ ਪੈਂਦਾ ਸੀ ਹੋਸਪਿਟਲ 'ਚ, ਧੜਕਣਾ ਵੀ ਵੱਧ ਜਾਂਦੀ ਨਾਲ।
ਠੀਕ ਹੈ ਜੀ, ਓਕੇ ਜੀ,
ਅਤੇ ਇਹ ਮੈਨੂੰ ਦੋ ਹਜ਼ਾਰ ਦਸ ਤੋਂ ਸੀ ਪ੍ਰੋਬਲਮ।
ਠੀਕ ਹੈ ਜੀ,
ਡਾਕਟਰ ਕਹਿੰਦੇ ਸੀ ਵੀ ਪ੍ਰੋਬਲਮ ਦਾ ਪਤਾ ਲੱਗਦਾ ਵੀ ਸਕੈਨ ਕਰਵਾਓ। ਜਦੋਂ ਸਕੈਨ ਕਰਾਉਂਦੇ ਉਹਦੇ ਵਿੱਚ ਪ੍ਰੋਬਲਮ ਐਡੀ ਹੋਈ, ਜ਼ਖਮ ਹੁੰਦੇ ਸੀ ਜੀ ਪੇਟ ਦੇ ਵਿੱਚ।
ਓਕੇ ਜੀ, ਓਕੇ ਜੀ। ਮਤਲਬ ਫੂਡ ਪਾਈਪ 'ਚ ਕਹਿ ਲਈਏ ਹੈ ਨਾ, ਜ਼ਖਮ ਹੁੰਦੇ ਸੀ।
ਹਾਂਜੀ ਹਾਂ, ਜ਼ਖਮ ਹੋ ਜਾਂਦੇ ਸੀ। ਫਿਰ ਉਹਦੇ ਨਾਲ ਜਦੋਂ ਪਾਣੀ ਵੀ ਪੀਂਦੇ ਉਹ ਵੀ ਅੰਦਰ ਜਾ ਕੇ ਮੱਚਦਾ ਹੁੰਦਾ ਜੀ।
ਓਕੇ ਓਕੇ, ਠੀਕ ਹੈ ਜੀ,
ਹਾਂ, ਬਹੁਤ ਜ਼ਿਆਦਾ ਲੱਗਦਾ। ਵਧੀਆ ਡਾਕਟਰਾਂ ਕੋਲ ਜਾਂਦੇ ਹੁੰਦੇ ਸੀ, ਜਿਵੇਂ ਕਈ ਵਾਰ ਤਾਂ ਬਠਿੰਡੇ ਦਵਾਈ ਲੈਣੀ, ਸੰਗਰੂਰ ਤੋਂ ਜੀ, ਪਟਿਆਲਾ ਜੀ, ਬਹੁਤ ਦਵਾਈਆਂ ਬਹੁਤ ਲੈਤੀਆਂ।
ਓਕੇ ਜੀ, ਠੀਕ ਹੈ ਜੀ। ਭੈਣ ਜੀ, ਜਿਵੇਂ ਤੁਸੀਂ ਨੇ ਸਟਾਰਟ ਕੀਤਾ ਜੂਸਾਂ ਨੂੰ, ਤਾਂ ਕਿੰਨੇ ਕੁ ਟਾਈਮ ਬਾਅਦ ਫਰਕ ਪੈਣਾ ਸਟਾਰਟ ਹੋ ਗਿਆ ਸੀ?
ਮੈਨੂੰ ਤੇਰਾਂ ਦਿਨਾਂ ਬਾਅਦ ਫਰਕ ਪੈ ਗਿਆ ਸੀ ਜੀ।
ਓਕੇ ਜੀ, ਮਤਲਬ ਤੇਰਾਂ ਦਿਨਾਂ ਬਾਅਦ ਤੁਸੀਂ ਦਵਾਈਆਂ ਘਟਾਣੀਆਂ ਸਟਾਰਟ ਕਰਤੀਆਂ ਸੀ।
ਹਾਂਜੀ ਜੀ, ਹਾਂਜੀ ਹਾਂ, ਤੇਰਾਂ ਦਿਨਾਂ ਬਾਅਦ। ਹਾਂਜੀ ਹਾਂ, ਮੈਨੂੰ ਰਿਜ਼ਲਟ ਆ ਗਿਆ ਸੀ ਜੀ ਤੇਰਾਂ ਦਿਨਾਂ ਬਾਅਦ।
ਓਕੇ ਓਕੇ, ਦੋ ਸਾਲ ਛੱਡੇ ਨੂੰ ਹੋ ਗਏ ਯੂਜ਼ ਕਰਕੇ ਜੀ।
ਹਾਂਜੀ, ਦੋ ਸਾਲ ਛੱਡੇ ਨੂੰ।
ਓਕੇ, ਮਤਲਬ ਜਿੰਨੇ ਪਰਿਵਾਰ ਸੁਣ ਰਹੇ ਨੇ ਤੁਹਾਨੂੰ ਵੀ ਹੁਣ ਕੋਈ ਮੈਡੀਸਨ ਕੋਈ ਕੁਝ ਖਾ ਤਾਂ ਨਹੀਂ ਰਹੇ ਤੁਸੀਂ?
ਹਾਂਜੀ। ਨਹੀਂ, ਕੁਛ ਨਹੀਂ ਖਾ ਰਹੀ ਜੀ ਹੁਣ ਤਾਂ। ਉਸ ਤੋਂ ਬਾਅਦ ਤਾਂ ਮੈਨੂੰ ਕੋਈ ਦਵਾਈ ਲਈ ਹੋਈ ਨਹੀਂ ਹੈਗੀ ਜੀ।
ਓਕੇ ਜੀ, ਓਕੇ ਜੀ।
ਹਾਂਜੀ ਹਾਂ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਸਾਰਿਆਂ ਦਾ welcome ਆ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਬੋਡੀ ਸਰਵਿਸ ਦੇ ਬਾਰੇ ਜਾਣਦੇ ਹਾਂ, ਪੰਜ ਜੂਸਾਂ ਦੇ ਬਾਰੇ, ਔਰ ਬਹੁਤ ਰਿਜ਼ਲਟ ਤੁਹਾਡੇ ਕੋਲੇ ਆਨਲਾਈਨ ਤੁਹਾਡੇ ਮੋਬਾਈਲ ਦੇ ਉੱਤੇ, WhatsApp ਦੇ ਉੱਤੇ, Facebook ਦੇ ਉੱਤੇ ਰੋਜ਼ਾਨਾ ਦੇਖਦੇ ਹੋ। ਪਰ ਹੋ ਸਕਦਾ ਤੁਹਾਡਾ ਫੇਥ ਬਣਦਾ ਕਿ ਨਹੀਂ ਬਣਦਾ, ਕਿਉਂਕਿ ਬਹੁਤ ਕੁਝ ਚੱਲ ਰਿਹਾ ਜਿਹਦੀ ਵਜ੍ਹਾ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਆ ਫੇਥ ਕਰਨ ਦੇ ਉੱਤੇ। ਤਾਂ ਦੋਸਤੋ, ਅੱਜ ਇਸ ਤਰ੍ਹਾਂ ਹੀ ਤੁਹਾਡੇ ਕੁਐਸਚਨ ਹੋਣਗੇ। ਤਾਂ ਬਹੁਤ ਪਰਿਵਾਰਾਂ ਦੇ ਕੁਐਸਚਨ ਸੀ, ਸਰ ਸਾਨੂੰ ਉਹ ਪਰਿਵਾਰਾਂ ਨੂੰ ਮਿਲਾਓ ਜਿਨ੍ਹਾਂ ਨੂੰ ਰਿਜ਼ਲਟ ਆਏ ਨੇ, ਅਸੀਂ ਗੱਲਬਾਤ ਕਰ ਸਕੀਏ, ਉਹਨਾਂ ਨੂੰ ਪਰਸਨਲੀ ਮਿਲ ਸਕੀਏ, ਉਹ ਸਾਰੀਆਂ ਚੀਜ਼ਾਂ ਦੇ ਉੱਤੇ। ਤਾਂ ਅੱਜ ਮੈਂ ਤੁਹਾਨੂੰ ਫੈਮਿਲੀ ਮਿਲਾਉਣ ਜਾ ਰਿਹਾ ਨੀਲੋਵਾਲ ਤੋਂ, ਸੁਨਾਮ ਦੇ ਨੇੜਿਓਂ, ਆਜ਼ਾਦਵਿੰਦਰ ਖਾਲਸਾ ਜੀ ਔਰ ਭੈਣ ਜੀ ਸਾਡੇ ਜਿਹੜੇ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੇ ਬੋਡੀ ਸਰਵਿਸ ਨੂੰ ਯੂਜ਼ ਕੀਤਾ। ਕਾਫੀ ਜਿਹੜੇ ਤੁਹਾਡੇ ਕੁਐਸਚਨ ਨੇ ਲਗਭਗ ਮੈਂ ਕਲੀਅਰ ਕਰੂੰਗਾ, ਸਾਰੇ ਤਰ੍ਹਾਂ ਦੇ ਕੁਐਸਚਨ ਤੁਹਾਡੇ ਇਹਨਾਂ ਤੋਂ ਮੈਂ ਪੁੱਛ ਸਕਾਂ। ਤਾਂ ਆਪਾਂ ਧਿਆਨ ਨਾਲ ਇਹ ਸਾਰੀ ਗੱਲਬਾਤ ਨੂੰ ਸੁਣੀਏ, ਕਿਉਂਕਿ ਹੋਰ ਪਰਿਵਾਰਾਂ ਦੀ ਵੀ ਆਪਾਂ ਲਾਈਫ ਚੇਂਜ ਕਰ ਸਕਦੇ ਹਾਂ, ਕਿਉਂਕਿ ਸਾਡੇ ਘਰਾਂ ਦਾ ਖਰਚਾ ਦਵਾਈਆਂ ਦਾ ਵੱਧ ਤੇ ਖਾਣੇ ਪੀਣੇ ਦਾ ਦਵਾਈਆਂ ਨਾਲੋਂ ਜਿਹੜਾ ਘੱਟ ਖਰਚਾ, ਦਵਾਈਆਂ ਦਾ ਖਰਚਾ ਵੱਧ ਹੈਗਾ। ਦਵਾਈਆਂ ਖਾ ਕੇ ਪਰੇਸ਼ਾਨ ਹੋ ਚੁੱਕੇ ਨੇ ਲੋਕ ਦੋਸਤੋ, ਪਰ ਇਹ ਕੋਈ ਦਵਾਈ ਨਹੀਂ, ਇਹ ਸਰੀਰ ਦੀ ਸਫਾਈ ਦੇ ਉੱਤੇ ਜਿਹੜਾ ਕੰਮ ਕਰਦਾ, ਜੂਸ ਜਿਹੜੇ ਕੰਮ ਕਰਦੇ ਨੇ। ਤਾਂ ਦੋਸਤੋ ਅੱਜ ਆਪਾਂ ਚੱਲਦੇ ਹਾਂ। Welcome ਵੀਰ ਜੀ ਔਰ ਭੈਣ ਜੀ ਤੁਹਾਡਾ ਆਪਣੇ Rightway Education ਚੈਨਲ ਦੇ ਉੱਤੇ। ਤੁਸੀਂ ਨੇ ਟਾਈਮ ਕੱਢਿਆ ਸਾਰੇ ਪਰਿਵਾਰ ਨਾਲ ਸਾਂਝ ਪਾਉਣ ਵਾਸਤੇ, ਬੋਡੀ ਸਰਵਿਸ ਵਾਸਤੇ। ਤਾਂ ਕੀ ਪ੍ਰੋਬਲਮਾਂ ਸੀ, ਕਿੰਨੇ ਟਾਈਮ ਤੋਂ ਪ੍ਰੋਬਲਮਾਂ ਸੀ, ਥੋੜ੍ਹਾ ਜਿਹਾ ਭੈਣ ਜੀ ਖੁੱਲ੍ਹ ਕੇ ਦੱਸੋ ਥੋੜ੍ਹਾ। ਤੁਸੀਂ ਖਾਲਸਾ ਜੀ ਪਹਿਲਾਂ ਤਾਂ ਦੱਸ ਦਿਓ ਕਿਹੜੀ ਜਗ੍ਹਾ ਤੇ ਆਪਾਂ ਰਹਿਣ ਵਾਲੇ ਹਾਂ ਔਰ ਕਿੱਥੇ ਕੀ ਕੰਮ ਕਰਦੇ ਹਾਂ ਆਪਾਂ, ਤਾਂ ਕਿ ਸੌਖਾ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਆਜ਼ਾਦਿੰਦਰ ਸਿੰਘ ਨੀਲੋਵਾਲ ਪਿੰਡ ਤੋਂ, ਸੁਨਾਮ ਦੇ ਨੇੜੇ ਹੀ ਹੈ, ਪੰਜ ਕਿਲੋਮੀਟਰ ਸੁਨਾਮ ਤੋਂ ਪੈਂਦਾ ਜੀ ਆਪਣਾ ਨੀਲੋਵਾਲ ਪਿੰਡ ਹੈ। ਅਤੇ ਅਸੀਂ ਖੇਤੀਬਾੜੀ ਵੀ ਕਰਦੇ ਹਾਂ ਅਤੇ ਆਪਣੇ ਟਰੱਕ ਲਾਈਨ ਦਾ ਕੰਮ ਹੈ।
ਮਹਿੰਦਰਾ ਦਾ ਥੋੜ੍ਹਾ ਸਰਵਿਸ ਸਟੇਸ਼ਨ ਹੈ ਆਪਣੇ ਲਈ ਟਰੱਕ ਐਂਡ ਬੱਸ ਦਾ, ਨਾਲ ਦੀ ਟਰਾਂਸਪੋਰਟ ਦਾ ਕੰਮ ਵੀ ਕਰਦੇ ਹਾਂ।
ਓਕੇ ਜੀ,
ਸਾਰੇ ਬਿਜ਼ਨਸ ਕਰਦੇ ਕਰਦੇ ਨਾਲ ਨਾਲ ਆਪਦਾ ਪਰਿਵਾਰ ਵੀ ਸਾਂਭ ਖਿਆਲ ਰੱਖਦੇ ਹਾਂ।
ਬਿਲਕੁਲ ਜੀ। ਸਰ, ਜਿਵੇਂ ਮੰਨ ਲਓ ਪ੍ਰੋਬਲਮਾਂ ਸੀ, ਕਿਹਨੇ ਵਰਤਿਆ? ਭੈਣ ਜੀ ਨੇ ਵਰਤਿਆ, ਤੁਸੀਂ ਨੇ ਵਰਤਿਆ?
ਹਾਂਜੀ, ਇਹ ਮੇਰੇ ਮਿਸਿਸ ਨੇ, ਇਹਨਾਂ ਨੇ ਪੇਟ ਦੀਆਂ ਜ਼ਿਆਦਾ ਪ੍ਰੋਬਲਮਾਂ ਸੀ ਇਹਨਾਂ ਨੂੰ ਅਤੇ ਤੇਜ਼ਾਬ ਜ਼ਿਆਦਾ ਬਣਦਾ ਸੀ ਅਤੇ ਇਹਨਾਂ ਨੂੰ ਪ੍ਰੋਬਲਮ ਸੀ।
ਓਕੇ ਓਕੇ ਜੀ। ਭੈਣ ਜੀ, ਮਾੜਾ ਜਿਹਾ ਖੁੱਲ੍ਹ ਕੇ ਦੱਸੋ ਕਿੰਨੇ ਕੁ ਟਾਈਮ ਤੋਂ ਪ੍ਰੋਬਲਮਾਂ ਸੀ, ਕੀ ਕੀ ਪ੍ਰੋਬਲਮਾਂ ਸੀ, ਤਾਂ ਕਿ ਤੁਹਾਡੇ ਸੁਣਨ ਨਾਲ ਕਾਫੀ ਪਰਿਵਾਰਾਂ ਨੂੰ ਮਤਲਬ ਵਧੀਆ ਮਹਿਸੂਸ ਹੋਊਗਾ, ਉਹਨਾਂ ਦਾ ਫੇਥ ਬਣੂਗਾ।
ਮੇਰੇ ਤੇਜ਼ਾਬ ਬਹੁਤ ਬਣਦਾ ਸੀ, ਤੇਜ਼ਾਬ ਨਾਲ ਜ਼ਖਮ ਹੋ ਜਾਂਦੇ ਸੀ ਜੀ।
ਓਕੇ ਜੀ, ਠੀਕ ਹੈ ਜੀ,
ਜ਼ਖਮ ਹੋਣ ਕਰਕੇ ਫਿਰ ਦਰਦ ਬਹੁਤ ਜ਼ਿਆਦਾ ਹੁੰਦਾ ਅਤੇ ਕਈ ਵਾਰ ਤਾਂ ਮੈਨੂੰ ਰਾਤ ਨੂੰ ਐਡਮਿਟ ਕਰਨਾ ਪੈਂਦਾ ਸੀ ਹੋਸਪਿਟਲ 'ਚ, ਧੜਕਣਾ ਵੀ ਵੱਧ ਜਾਂਦੀ ਨਾਲ।
ਠੀਕ ਹੈ ਜੀ, ਓਕੇ ਜੀ,
ਅਤੇ ਇਹ ਮੈਨੂੰ ਦੋ ਹਜ਼ਾਰ ਦਸ ਤੋਂ ਸੀ ਪ੍ਰੋਬਲਮ।
ਠੀਕ ਹੈ ਜੀ। ਮਤਲਬ ਦੋ ਹਜ਼ਾਰ ਦਸ ਤੋਂ ਇਹ ਪ੍ਰੋਬਲਮ ਸੀ ਜੀ।
ਹਾਂਜੀ।
ਕਿੰਨੀਆਂ ਕੁ ਦਵਾਈਆਂ ਖਾਧੀਆਂ, ਕਿੰਨੇ ਕੁ ਐਫਰਟ ਤੁਸੀਂ ਨੇ ਲਾਏ?
ਦਵਾਈਆਂ ਬਹੁਤ ਖਾਧੀਆਂ ਜੀ, ਟੈਸਟ ਵੀ ਕਰਦੇ ਡਾਕਟਰ, ਬਸ ਕਹਿ ਦਿੰਦੇ ਜ਼ਖਮ ਆਉਣੇ ਆ, ਸਕੈਨ ਕਰ ਲੈਂਦੇ ਅਤੇ ਵੈਸੇ ਜ਼ਖਮ ਹੀ ਆਉਂਦੇ ਹੁੰਦੇ ਸੀ, ਤੇਜ਼ਾਬ ਬਣਦਾ ਨਾਲ।
ਓਕੇ। ਇੱਥੇ ਭੈਣ ਜੀ ਕੁਐਸਚਨ ਸਾਰਿਆਂ ਦਾ ਨਿਕਲ ਕੇ ਵੀ ਆਊਗਾ ਵੀ ਕਿਤੇ ਇਹ ਤਾਂ ਨਹੀਂ ਤੁਸੀਂ ਪਿੰਡ ਵਾਲੇ ਡਾਕਟਰ ਤੋਂ ਦਵਾਈਆਂ ਲਈ ਗਏ, ਬਸ ਵੀ ਵਧੀਆ ਡਾਕਟਰ ਕੋਲ ਨਹੀਂ ਗਏ, ਵੀ ਕੀ ਵਧੀਆ ਡਾਕਟਰਾਂ ਕੋਲ ਜਾਂਦੇ ਰਹੇ?
ਨਹੀਂ, ਵਧੀਆ ਡਾਕਟਰਾਂ ਕੋਲ ਜਾਂਦੇ ਹੁੰਦੇ ਸੀ, ਜਿਵੇਂ ਕਈ ਵਾਰ ਤਾਂ ਬਠਿੰਡੇ ਦਵਾਈ ਲੈਣੀ, ਸੰਗਰੂਰ ਤੋਂ ਜੀ, ਪਟਿਆਲਾ ਜੀ, ਬਹੁਤ ਦਵਾਈਆਂ ਬਹੁਤ ਲੈਤੀਆਂ।
ਓਕੇ ਜੀ, ਠੀਕ ਹੈ ਜੀ। ਮਤਲਬ ਸਾਰੇ ਟੈਸਟ ਟੁਸਟ ਕਰਾਏ, ਕੀ ਡਾਕਟਰ ਕੀ ਕਹਿੰਦੇ ਸੀ ਉਹ ਜਗ੍ਹਾ ਤੇ ਤੁਹਾਨੂੰ ਫਿਰ?
ਹਾਂਜੀ ਹਾਂ, ਜਿੰਨਾ ਡਾਕਟਰ ਕਹਿੰਦੇ ਸੀ ਵੀ ਪ੍ਰੋਬਲਮ ਦਾ ਪਤਾ ਲੱਗਦਾ ਵੀ ਸਕੈਨ ਕਰਵਾਓ। ਜਦੋਂ ਸਕੈਨ ਕਰਾਉਂਦੇ ਉਹਦੇ ਵਿੱਚ ਪ੍ਰੋਬਲਮ ਐਡੀ ਹੋਈ, ਜ਼ਖਮ ਹੁੰਦੇ ਸੀ ਜੀ ਪੇਟ ਦੇ ਵਿੱਚ।
ਓਕੇ ਓਕੇ, ਮਤਲਬ ਫੂਡ ਪਾਈਪ ਚ ਕਹਿ ਲਈਏ ਹੈ ਨਾ, ਜ਼ਖਮ ਹੁੰਦੇ ਸੀ।
ਹਾਂਜੀ ਹਾਂਜੀ ਹਾਂ, ਜ਼ਖਮ ਹੋ ਜਾਂਦੇ ਸੀ, ਫਿਰ ਉਹਦੇ ਨਾਲ ਜਦੋਂ ਪਾਣੀ ਵੀ ਪੀਂਦੇ ਉਹ ਵੀ ਅੰਦਰ ਜਾ ਕੇ ਮੱਚਦਾ ਹੁੰਦਾ ਜੀ।
ਓਕੇ ਓਕੇ, ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਲੱਗਦਾ, ਬਹੁਤ ਦਰਦ ਹੁੰਦਾ।
ਮਤਲਬ ਇਹ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕੀਤੇ ਨੂੰ ਬੋਡੀ ਸਰਵਿਸ?
ਮੇਰੇ ਦੋ ਸਾਲ ਹੋ ਗਏ ਜੀ।
ਦੋ ਸਾਲ ਛੱਡੇ ਨੂੰ ਹੋ ਗਏ ਯੂਜ਼ ਕਰਕੇ ਜੀ।
ਹਾਂਜੀ, ਦੋ ਸਾਲ ਛੱਡੇ ਨੂੰ।
ਓਕੇ, ਮਤਲਬ ਜਿੰਨੇ ਪਰਿਵਾਰ ਸੁਣ ਰਹੇ ਨੇ ਤੁਹਾਨੂੰ ਵੀ ਹੁਣ ਕੋਈ ਮੈਡੀਸਨ ਕੋਈ ਕੁਛ ਖਾ ਤਾਂ ਨਹੀਂ ਰਹੇ ਤੁਸੀਂ?
ਹਾਂਜੀ। ਨਹੀਂ, ਕੁਛ ਨਹੀਂ ਖਾ ਰਹੀ ਜੀ ਹੁਣ ਤਾਂ। ਉਸ ਤੋਂ ਬਾਅਦ ਤਾਂ ਮੈਨੂੰ ਕੋਈ ਦਵਾਈ ਲਈ ਹੋਈ ਨਹੀਂ ਹੈਗੀ ਜੀ।
ਓਕੇ ਜੀ, ਓਕੇ ਜੀ।
ਹਾਂਜੀ ਹਾਂ।
ਜਿਵੇਂ ਖਾਲਸਾ ਜੀ, ਮੈਂ ਤੁਹਾਡੇ ਕੋਲੇ ਚੱਲੂੰਗਾ ਵੀ ਇਸ ਤਰ੍ਹਾਂ ਦੀ ਜਦੋਂ ਪ੍ਰੋਬਲਮ ਆਉਂਦੀ ਹੈ ਪਰਿਵਾਰ 'ਚ ਤਾਂ ਬੰਦੇ ਨੂੰ ਟਾਈਮ ਕੱਢਣਾ ਪੈਂਦਾ, ਸਾਰੇ ਲੋਕ ਟਾਈਮ ਕੱਢਦੇ ਨੇ ਦਵਾਈਆਂ ਵਾਸਤੇ, ਇਹ ਟਾਈਮ ਨੂੰ ਪਿੱਛੇ ਨਹੀਂ ਕਰ ਸਕਦੇ ਆਪਾਂ। ਵੀ ਤੁਹਾਨੂੰ ਕੰਮ ਛੱਡਣਾ ਪੈਂਦਾ ਸੀ ਜਾਂ ਮਤਲਬ ਕਿੰਨਾ ਕੁ ਤੁਸੀਂ ਪਰੇਸ਼ਾਨ ਸੀ ਇਹ ਚੀਜ਼ ਤੋਂ?
ਹਾਂਜੀ, ਪਰੇਸ਼ਾਨ ਤਾਂ ਹੁੰਦੇ ਹੀ ਹੈ ਜਦੋਂ ਕੋਈ ਆਪਣਾ ਘਰ ਦਾ ਜੀ ਪ੍ਰੋਬਲਮ ਹੁੰਦੀ ਹੈ ਤਾਂ ਆਪਣਾ ਆਪ ਨੂੰ ਪ੍ਰੋਬਲਮ ਹੁੰਦੀ ਹੈ, ਜਾਂ ਉਹਨਾਂ ਨੂੰ ਪ੍ਰੋਬਲਮ ਤਾਂ ਆਪ ਨੂੰ ਪ੍ਰੋਬਲਮ ਹੈਗੀ ਹੈਗੀ ਹੈ।
ਬਿਲਕੁਲ ਜੀ।
ਉਹਨਾਂ ਆਪਦਾ ਕੰਮ ਵੀ ਬੰਦ ਕਰਕੇ ਜਾਣਾ ਪੈਂਦਾ, ਕਿਸੇ ਨੂੰ ਦੱਸਣਾ ਪੈਂਦਾ ਵੀ ਐਂ ਕਰ ਲਓ, ਐਂ ਕਰ ਲਓ, ਪਰ ਆਪ ਜਿੰਨਾ ਆਪ ਕਰਨਾ ਉਹ ਨਹੀਂ ਕੁਛ ਕਰ ਸਕਦੇ ਸੀ।
ਓਕੇ।
ਅਤੇ ਸਾਰਾ ਦਿਨ ਇੱਕ ਦਿਨ ਤਾਂ ਮਤਲਬ ਹਫ਼ਤੇ 'ਚ ਇੱਕ ਦੋ ਦਿਨ ਤਾਂ ਸਾਡੇ ਦਵਾਈਆਂ 'ਤੇ ਹੀ ਲੰਘ ਜਾਂਦੇ ਸੀ। ਕਦੇ ਬਠਿੰਡੇ ਜਾਣਾ, ਕਦੇ ਪਟਿਆਲੇ ਵੀ ਲੈ ਕੇ ਆਏ ਕਈ ਵਾਰੀ, ਅਤੇ ਵਧੀਆ ਵਧੀਆ ਡਾਕਟਰਾਂ ਨੂੰ ਦਿਖਾਇਆ ਪਰ ਕੋਈ ਰਿਜ਼ਲਟ ਨਹੀਂ ਆ ਰਿਹਾ ਸੀ।
ਮਤਲਬ ਜੇ ਆਪਾਂ ਦੋ ਹਜ਼ਾਰ ਬਾਈ 'ਚ ਅੱਜ ਬੈਠੇ ਹਾਂ ਤਾਂ ਘੱਟੋ ਘੱਟ ਦਸ ਸਾਲ ਤੁਹਾਡਾ ਇਹ ਐਂਗਲ ਚੱਲਦਾ ਰਿਹਾ।
ਹਾਂਜੀ, ਦਸ ਸਾਲ।
ਮਤਲਬ ਕਿਉਂਕਿ ਅੱਜ ਜੇ ਆਪਾਂ ਜਿੰਨੇ ਪਰਿਵਾਰ ਦੇਖ ਰਹੇ ਨੇ ਕਿ ਕਈ ਵਾਰੀ ਕੁਐਸਚਨ ਹੁੰਦਾ ਪਰਿਵਾਰਾਂ ਦਾ ਵੀ ਹੋ ਸਕਦਾ ਇਹਨਾਂ ਦਾ ਥੋੜ੍ਹੀਆਂ ਬਹੁਤੀਆਂ ਦਵਾਈਆਂ ਖਾਧੇ ਨੂੰ ਮਾੜੀ ਮੋਟੀ ਪ੍ਰੋਬਲਮ ਹੋਵੇ, ਤਾਂ ਤੁਸੀਂ ਕਹਿ ਰਹੇ ਹੋ ਟੈਸਟ ਵੀ ਬਹੁਤ ਕਰਾਏ ਹੈ ਨਾ,
ਹਾਂਜੀ, ਟੈਸਟ ਬਹੁਤ ਕਰਾਏ, ਇੰਨੇ ਵਧੀਆ ਵਧੀਆ ਡਾਕਟਰਾਂ ਦਵਾਈਆਂ ਲਈ। ਹਰੇਕ ਵਾਰ ਟੈਸਟ ਕੀ ਹਰੇਕ ਕਹਿੰਦਾ ਸਕੈਨ ਕਰਾ ਕੇ ਲਿਆਓ ਜੀ, ਸਕੈਨ ਕਰਾ ਕੇ ਲਿਆਓ, ਹਜ਼ਾਰ ਰੁਪਇਆ ਸਕੈਨਿੰਗ ਦਾ, ਹੋਰ ਟੈਸਟ ਕਰਾ, ਆਹ ਵੀ ਕਰਾ ਲਓ, ਆਹ ਵੀ ਕਰਾ ਲਓ। ਬਸ ਟੈਸਟਾਂ ਦਾ ਪੰਜ ਦੋ ਤਿੰਨ ਹਜ਼ਾਰ ਰੁਪਏ ਦਾ ਹਰੇਕ ਵਾਰ ਟੈਸਟਾਂ 'ਤੇ ਹੀ ਲੱਗਦਾ ਹੁੰਦਾ, ਮਹੀਨੇ 'ਚ ਦੋ ਤਿੰਨ ਵਾਰ ਤਾਂ ਟੈਸਟ ਹੋ ਹੀ ਜਾਂਦੇ ਸੀ।
ਬਾਕੀ ਦਿਨ ਵੀ ਸਾਰਾ ਨਿਕਲ ਜਾਂਦਾ ਜੀ।
ਪ੍ਰੋਬਲਮ ਦਿਨ ਵੀ ਸਾਰਾ ਨਿਕਲਦਾ ਸੀ, ਜਿਹੜੀ ਮੈਡੀਸਨ ਹੁੰਦੀ ਸੀ ਉਹ ਵੀ ਕੋਈ ਵਧੀਆ ਰਿਜ਼ਲਟ ਨਹੀਂ ਦੇ ਰਹੀ ਸੀ।
ਜਿਵੇਂ ਜਿਵੇਂ ਪ੍ਰੋਬਲਮ ਵਧੀ ਜਾਂਦੀ ਸੀ, ਰੋਜ਼ ਰੋਜ਼ ਵੱਧਦੀ ਸੀ ਪ੍ਰੋਬਲਮ। ਜੇ ਖਾਂਦੇ ਸੀ ਇੱਕ ਦੋ ਦਿਨ ਲੱਗਦਾ ਵੀ ਹਾਂ ਕੁਝ ਰਿਲੀਫ ਮਿਲ ਰਿਹਾ, ਪਰ ਨਹੀਂ, ਉਹ ਫਿਰ ਉਹੀ ਪ੍ਰੋਬਲਮ ਫਿਰ ਉੱਥੇ ਆ ਜਾਂਦੀ ਸੀ ਜੀ।
ਭੈਣ ਜੀ, ਜਿਵੇਂ ਤੁਸੀਂ ਨੇ ਸਟਾਰਟ ਕੀਤਾ ਜੂਸਾਂ ਨੂੰ, ਤਾਂ ਕਿੰਨੇ ਕੁ ਟਾਈਮ ਬਾਅਦ ਫਰਕ ਪੈਣਾ ਸਟਾਰਟ ਹੋ ਗਿਆ ਸੀ?
ਮੈਨੂੰ ਤੇਰਾਂ ਦਿਨਾਂ ਬਾਅਦ ਫਰਕ ਪੈ ਗਿਆ ਸੀ ਜੀ।
ਓਕੇ ਜੀ, ਮਤਲਬ ਤੇਰਾਂ ਦਿਨਾਂ ਬਾਅਦ ਤੁਸੀਂ ਦਵਾਈਆਂ ਘਟਾਣੀਆਂ ਸਟਾਰਟ ਕਰਤੀਆਂ ਸੀ।
ਹਾਂਜੀ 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 ਹਾਂ, ਤੇਰਾਂ ਦਿਨਾਂ ਬਾਅਦ। ਹਾਂਜੀ ਹਾਂ, ਮੈਨੂੰ ਰਿਜ਼ਲਟ ਆ ਗਿਆ ਸੀਗਾ ਜੀ ਤੇਰਾਂ ਦਿਨਾਂ ਬਾਅਦ।
ਓਕੇ ਓਕੇ, ਮਤਲਬ ਹੁਣ ਬਿਲਕੁਲ ਓਕੇ ਹੋ ਤੁਸੀਂ।
ਹਾਂਜੀ, ਬਿਲਕੁਲ।
ਤਾਂ ਜਿੰਨੇ ਪਰਿਵਾਰ ਆਪਾਂ ਨੂੰ ਸੁਣ ਰਹੇ ਉਹਨਾਂ ਨੂੰ ਕੀ ਰਾਏ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਇਹ ਕਹਿੰਦੀ ਹਾਂ ਵੀ ਜੀ ਦੇਖੋ, ਆਪਾਂ ਪੈਸਾ ਵੀ ਬਰਬਾਦ ਕਰਦੇ ਹਾਂ, ਟਾਈਮ ਵੀ, ਬਾਕੀ ਸਿਹਤ ਵੀ ਇੰਨੀ ਉਹ ਖਰਾਬ ਕਰਦੀਆਂ ਨੇ ਅੰਗਰੇਜ਼ੀ ਦਵਾਈਆਂ। ਮੈਨੂੰ ਤਾਂ ਇਹੀ ਹੈ ਵੀ ਆਪਾਂ ਨੂੰ ਇਹ ਜੂਸ ਜ਼ਰੂਰ ਪੀਣਾ ਚਾਹੀਦਾ ਵੀ ਬਹੁਤ ਵਧੀਆ ਜੀ।
ਓਕੇ ਜੀ, ਮਤਲਬ ਦੂਸਰੀ ਚੀਜ਼ ਇੱਕ ਹੋਰ ਇੱਥੇ ਆਉਂਦੀ ਹੈ ਗੱਲਬਾਤ ਵੀ ਮੰਨ ਲਓ ਜਿਵੇਂ ਅੱਜ ਵੀ ਲੋਕ ਵੀਡੀਓ ਦੇਖ ਰਹੇ ਨੇ, ਕਿਉਂਕਿ ਸਾਨੂੰ ਮੈਸੇਜ ਆ ਰਹੇ ਨੇ ਬਹੁਤ ਪਰਿਵਾਰਾਂ ਦੇ, ਦੋ ਦੋ ਸਾਲ ਹੋ ਗਏ ਉਹਨਾਂ ਨੂੰ ਮੈਸੇਜ ਕਰਦਿਆਂ ਨੂੰ, ਮੈਂ ਠੀਕ ਹੋ ਜਾਊਂਗਾ ਜੀ, ਮੈਨੂੰ ਕੋਈ ਗਰੰਟੀ ਮਿਲ ਜੂਗੀ? ਦੋਸਤੋ ਮੈਂ ਗੱਲ ਕਰਾਂ ਤਾਂ ਆਪਾਂ ਜਿੰਨੇ ਹਸਪਤਾਲਾਂ 'ਚੋਂ ਦਵਾਈਆਂ ਖਾ ਰਹੇ ਹਾਂ, ਕਿੰਨਾ ਕਿੰਨਾ ਆਪਾਂ ਨੂੰ ਟਾਈਮ ਹੋ ਗਿਆ, ਕੋਈ ਵੀ ਡਾਕਟਰ ਆਪਾਂ ਨੂੰ ਗਰੰਟੀ ਨਹੀਂ ਦੇ ਸਕਦਾ। ਇਹ ਕਿਹੜਾ ਦਵਾਈ ਆ ਕੋਈ, ਇਹ ਜੂਸ ਨੇ। ਪਰ ਆਪਾਂ ਗੱਲ ਕਰਦੇ ਹਾਂ ਵੀ ਤੁਹਾਨੂੰ ਫੇਥ ਕਿਵੇਂ ਹੋਇਆ ਜੀ, ਵੀ ਨਾਲ ਦੀ ਨਾਲ ਹੋ ਗਿਆ, ਜਿਵੇਂ ਤੁਹਾਨੂੰ ਪਤਾ ਲੱਗਿਆ ਵੀ ਉਦਣੇ ਫੇਥ ਹੋ ਗਿਆ?
ਨਹੀਂ, ਫੇਰ ਤਾਂ ਨਹੀਂ ਹੋਇਆ ਜੀ ਸਾਨੂੰ। ਫੇਰ ਤਾਂ ਜਿਵੇਂ ਤੁਸੀਂ ਆਏ ਸੀ ਮਿਲਵੇ ਲਗਾਤਾਰ, ਮੈਨੂੰ ਲੱਗਦਾ ਦੋ ਮਹੀਨੇ ਆਉਂਦੇ ਰਹੇ, ਦੋ ਮਹੀਨੇ, ਹਾਂ ਦੋ ਮਹੀਨੇ ਵਾਂਗੂ ਆਏ ਕਈ ਵਾਰ ਵੀ ਲੈ ਲਓ ਲੈ ਲਓ।
ਆਓ ਮੈਂ ਤੁਹਾਡੇ ਕੋਲੇ ਗੱਡੀ ਲੈ ਕੇ ਖੜਾ ਸੀ ਇੱਕ ਵਾਰੀ। ਹਾਂਜੀ,
ਇੱਕ ਵਾਰ ਜਿਵੇਂ ਮੈਂ ਇਹਨਾਂ ਨੂੰ ਹਸਪੀਟਲ ਤੋਂ ਐਡਮਿਟ ਰਾਤ ਨੂੰ,
ਮਤਲਬ ਤੁਹਾਡੇ ਮਨ 'ਚ ਚੱਲਦਾ ਸੀ ਲੈ ਲਈਏ ਰਹਿਣ ਦੀਏ, ਲੈ ਲਈਏ ਰਹਿਣ ਦੀਏ।
ਹਾਂਜੀ ਮੈਂ ਦੱਸ ਰਿਹਾ ਜੀ, ਤੁਸੀਂ ਇੱਕ ਦੇ ਉਸੇ ਤੁਸੀਂ ਮਿਲੇ ਮੈਨੂੰ, ਹਾਂ ਕੰਮ ਕੀ ਕਰਦੇ ਹੋ, ਮੈਂ ਤੁਸੀਂ ਪਹੁੰਚੇ ਮੇਰੇ ਲਵੇ ਉਦੋਂ ਪਹਿਲਾਂ ਹੀ ਮੈਂ ਇਹਨਾਂ ਨੂੰ ਘਰੇ ਛੱਡ ਕੇ ਗਿਆ ਸੀ ਹਸਪੀਟਲ ਤੋਂ, ਦਵਾਈ ਦਵਾ ਕੇ ਘਰੇ ਛੱਡ ਕੇ ਗਿਆ ਸੀ ਤੇ ਲਿਆਇਆ ਮੈਂ।
ਆਓ ਤੁਸੀਂ ਪੁੱਛਿਆ ਹੀ ਮੈਂ ਵੀ ਕੰਮ ਕੀ ਕਰਦੇ ਹੋ, ਮੈਂ ਵੀ ਸਰਵਿਸ ਤੇ ਕੰਮ ਕਰਦੇ ਹਾਂ ਬੋਡੀ ਤੇ, ਦਵਾਈ ਦਵਾ ਕੇ।
ਤੁਸੀਂ ਕਹਿੰਦੇ ਆ ਵਰਤ, ਮੈਂ ਕਿਹਾ ਲਿਆਓ ਯਾਰ ਦੇਖੀ ਜਾਂਦੇ, ਇੰਨੇ ਪੈਸੇ ਦਵਾਈਆਂ ਤੇ ਹੋਰ ਲਾਈ ਜਾਂਦੇ ਆ, ਮੈਂ ਕਿਹਾ ਦੇਖੀ ਜਾਓ ਇਹ ਵੀ ਵਰਤ ਲੈਂਦੇ ਹਾਂ।
ਆ ਮੈਨੂੰ ਚੰਗੀ ਤਰ੍ਹਾਂ ਯਾਦ ਆ ਜੀ ਵੀ ਮੰਨ ਲਓ ਜਿੱਦਣ ਆਪਾਂ ਮਿਲੇ ਸੀ, ਤੁਹਾਡੇ ਕੋਲੇ ਗੱਡੀ ਲੈ ਕੇ ਮੈਂ ਆਇਆ, ਤਾਂ ਉਦਣ ਆਪਣੀ ਮੁਲਾਕਾਤ ਹੁੰਦੀ ਹੈ, ਉਦੋਂ ਬਾਅਦ ਤੁਸੀਂ ਕਹਿੰਦੇ ਸੱਚੀ ਹੋ ਸਕਦਾ ਇਹ, ਤਾਂ ਆਪਣੀ ਦੋ ਮਹੀਨਿਆਂ ਬਾਅਦ ਤੁਸੀਂ ਨੇ ਸ਼ਾਇਦ ਅਕਾਊਂਟ ਟ੍ਰਾਂਸਫਰ ਕਰਕੇ ਪੇਮੈਂਟ ਜੇ ਪ੍ਰੋਡਕਟ ਮੰਗਵਾਏ ਸੀ।
ਹਾਂਜੀ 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 ਹਾਂ ਦੋ ਮਹੀਨੇ ਹਾਂਜੀ ਹਾਂ, ਦੋ ਮਹੀਨੇ ਬਾਅਦ ਮੰਗਵਾਏ ਸੀ ਜੀ।
ਓਕੇ,
ਤੇ ਮੈਂ ਕਿਹਾ ਚੱਲ ਦੇਖੀਓ ਇੰਨੇ ਪੈਸੇ ਲਾ ਕੇ ਜਦ ਘਰੇ ਲੈ ਕੇ ਆਇਆ, ਦੱਸਿਆ ਵੀ ਆਹ ਵਰਤੋ, ਇਹ ਵੀ ਕਹਿੰਦੇ ਇੰਨੇ ਮਹਿੰਗੇ ਮੈਂ ਤਾਂ ਨਹੀਂ ਪੀਂਦੇ। ਮੈਂ ਕਿਹਾ ਇਹ ਤਾਂ ਹੁਣ ਨਾ ਤਾਂ ਮੁੜਨੇ ਨੂੰ, ਤੂੰ ਪੀ ਲਾ, ਕੁਛ ਨਹੀਂ ਹੁੰਦਾ। ਇਹਨਾਂ ਨੂੰ ਵੀ ਪਹਿਲਾਂ ਫੇਸ ਨਹੀਂ ਹੋਇਆ ਸੀ, ਜਦ ਇਹਨਾਂ ਨੇ ਪੀਤਾ ਮੈਂ ਕਿਹਾ।
ਤਾਂ ਇੱਥੇ ਹੀ ਮੈਂ ਤੁਹਾਡੀ ਗੱਲ ਕੱਟ ਕਰਕੇ ਭੈਣ ਜੀ ਕੋਲ ਜਾਣਾ ਚਾਹੂੰਗਾ। ਮੰਨ ਲਓ ਭੈਣ ਜੀ ਜਿਵੇਂ ਸਪੋਜ਼ ਤੁਹਾਡੇ ਕੋਲੇ ਆ ਗਏ, ਕਿਉਂਕਿ ਤੁਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਸੀ, ਹਰੇਕ ਬੰਦਾ ਅੱਕ ਜਾਂਦਾ, ਤਾਂ ਤੁਹਾਡਾ ਰਿਵਿਊ ਕੀ ਸੀ ਵੀ ਮੈਂ ਠੀਕ ਹੋ ਜਾਊਂਗੀ ਕਿ ਨਹੀਂ ਹੋ ਜਾਊਂਗੀ?
ਨਹੀਂ, ਮੈਨੂੰ ਐਂ ਲੱਗਦਾ ਸੀ ਵੀ ਜਿਵੇਂ ਮੈਂ ਪਹਿਲਾਂ ਇੰਨੀਆਂ ਦਵਾਈਆਂ ਲੈਤੀਆਂ ਨੇ ਵੀ ਠੀਕ ਨਹੀਂ ਹੋਣਾ, ਵੀ ਮੈਂ ਤਾਂ ਨਹੀਂ ਪੀਣੀ, ਤੁਸੀਂ ਲਿਆਏ।
ਹੂੰ
ਇਹ ਕਹਿੰਦੇ ਵੀ ਪੀਣੀ ਪੈਣੀ ਹੈ, ਹੁਣ ਵਾਪਸ ਨਹੀਂ ਹੁੰਦੀ। ਫਿਰ ਮੈਂ ਜਦੋਂ ਸਵੇਰੇ ਮੈਨੂੰ ਸ਼ੁਰੂ ਕਰਨਾ ਸੀ, ਮੈਨੂੰ ਰਾਤ ਨੂੰ ਐਂ ਲੱਗੇ ਵੀ ਸਵੇਰੇ ਸ਼ੁਰੂ ਕਰਨਾ, ਵੀ ਕੀ ਪਤਾ ਕਿਹੋ ਜਿਹੀ ਦਵਾਈ ਹੋਊਗੀ, ਵੀ ਕੋਈ ਹੋਰ ਨਾ ਪ੍ਰੋਬਲਮ ਹੋ ਜੇ।
ਓਕੇ ਹੂੰ ਹੂੰ ਬਿਲਕੁਲ ਜੀ,
ਅਤੇ ਪਰ ਜਦੋਂ ਮੈਂ ਸ਼ੁਰੂ ਕੀਤਾ, ਹੌਲੀ ਹੌਲੀ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਤੇਰ੍ਹਵੇਂ ਦਿਨ ਮੈਨੂੰ ਰਿਜ਼ਲਟ ਆ ਗਿਆ।
ਉਹ ਫਿਰ ਫੇਥ ਬਣੀ ਗਿਆ ਤੁਹਾਡਾ ਜੀ।
ਹਾਂਜੀ ਹਾਂ।
ਓਕੇ ਜੀ, ਤਾਂ ਜਿਵੇਂ ਅੱਜ ਖਾਲਸਾ ਜੀ ਆਪਾਂ ਬੈਠੇ ਹਾਂ, ਬਹੁਤ ਪਰਿਵਾਰ ਨੇ ਜਿਹੜੇ ਡਿਸੀਜਨ ਲੈਣ 'ਚ ਜਿਵੇਂ ਤੁਸੀਂ ਝਿਜਕਦੇ ਰਹੇ, ਡਰਦੇ ਰਹੇ, ਉਹ ਵੀ ਸਹੀ ਨੇ ਆਪਣੀ ਜਗ੍ਹਾ ਤੇ, ਉਹ ਵੀ ਇਸ ਤਰ੍ਹਾਂ, ਕਿਉਂਕਿ ਮਾਰਕੀਟ 'ਚ ਬਹੁਤ ਕੁਛ ਆ, ਲੋਕ ਵਰਤ ਵਰਤ ਕੇ ਦੇਖੀ ਜਾਂਦੇ ਨੇ। ਆਪਾਂ ਤਾਂ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਬੋਡੀ ਸਰਵਿਸ ਦਾ ਦੋਸਤੋ ਲਿੰਕ ਦਿੱਤਾ ਹੋਇਆ ਵਿੱਚ, ਤੁਹਾਨੂੰ ਕੰਮ ਕਿਵੇਂ ਕਰਦਾ ਔਰ ਕਿੰਨਾ ਟਾਈਮ ਯੂਜ਼ ਕਰਨਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਕਹਿੰਦੇ ਵੀ ਪਹਿਲੇ ਪੰਜਾਹ ਦਿਨਾਂ 'ਚ ਤੀਹ ਪਰਸੈਂਟ ਤੋਂ ਉੱਤੇ ਰਿਜ਼ਲਟ ਆਉਣਾ ਜ਼ਰੂਰੀ ਹੈ। ਤਾਂ ਤੁਸੀਂ ਖੁਦ ਸੁਣ ਰਹੇ ਹੋ, ਇਹ ਪਰਿਵਾਰ ਅਲੱਗ-ਅਲੱਗ ਪਹਿਲੇ ਪੰਜਾਹ ਦਿਨਾਂ 'ਚ ਅਲੱਗ-ਅਲੱਗ ਤਰ੍ਹਾਂ ਦੇ ਰਿਜ਼ਲਟ ਆਉਂਦੇ ਨੇ, ਕੋਈ ਫੁੱਲ ਰਿਜ਼ਲਟ ਲੈ ਲੈਂਦਾ, ਕੋਈ ਘੱਟ ਲੈ ਲੈਂਦਾ, ਕਿਸੇ ਨੂੰ ਵੱਧ ਆ ਜਾਂਦੇ ਨੇ। ਤਾਂ ਅਸੀਂ ਚਾਹਾਂਗੇ ਮੰਨ ਲਓ ਜੇ ਕੋਈ ਪਰਿਵਾਰ ਮਿਲਣਾ ਚਾਹੁੰਦਾ, ਕਿਸੇ ਦੇ ਪਰਸਨਲ ਕੁਐਸਚਨ ਹੈਗੇ ਨੇ, ਇਸ ਤਰ੍ਹਾਂ ਦੀ ਕੋਈ ਦਿੱਕਤ ਹੁੰਦੀ ਹੈ, ਤਾਂ ਤੁਸੀਂ ਖਾਲਸਾ ਜੀ ਨੂੰ ਮਿਲ ਸਕਦੇ ਹੋ, ਪੂਰੀ ਫੈਮਿਲੀ ਨੂੰ ਬੈਠ ਕੇ ਮਿਲ ਸਕਦੇ ਹੋ, ਕੋਈ ਦਿੱਕਤ ਨਹੀਂ। ਇਹਨਾਂ ਦਾ ਤੁਹਾਨੂੰ ਨੰਬਰ ਵੀ ਅਸੀਂ ਵਿੱਚ ਦੇਵਾਂਗੇ, ਤੁਸੀਂ ਇਹਨਾਂ ਨਾਲ ਤਾਲਮੇਲ ਬਣਾ ਕੇ, ਟਾਈਮ ਲੈ ਕੇ ਇਹਨਾਂ ਨਾਲ ਬੈਠ ਕੇ ਗੱਲਬਾਤ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਜਿਵੇਂ ਇਹਨਾਂ ਦੇ ਘਰ ਚੋਂ ਪ੍ਰੋਬਲਮਾਂ ਖਤਮ ਹੋਈਆਂ ਨੇ, ਤਾਂ ਦੋਸਤੋ ਤੁਹਾਡੇ ਘਰ ਦੇ ਵਿੱਚੋਂ ਵੀ ਉਹ ਦਿੱਕਤਾਂ ਹੱਲ ਹੋ ਜਾਣ, ਤੁਸੀਂ ਨਿਰੋਗੀ ਜੀਵਨ ਜੀ ਸਕੋ, ਕਿਉਂਕਿ ਮੈਡੀਸਨ ਤਾਂ ਆਪਾਂ ਨੇ ਬਹੁਤ ਖਾ ਲਈ ਔਰ ਅਸੀਂ ਵਧੀਆ ਡਾਕਟਰਾਂ ਕੋਲ ਜਾਂਦੇ ਵੀ ਹਾਂ, ਪਰ ਇਹ ਸਫਾਈ ਦੇ ਉੱਤੇ ਕੰਮ ਕਰਦਾ। ਤਾਂ ਦੋਸਤੋ ਆਪਾਂ ਲਾਸਟ ਤੇ ਚੱਲਦੇ ਹਾਂ ਖਾਲਸਾ ਜੀ ਕੋਲੇ, ਭੈਣ ਜੀ ਕੋਲੇ। ਭੈਣ ਜੀ, ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ ਬੋਡੀ ਸਰਵਿਸ ਜੂਸ ਦੇ ਬਾਰੇ, ਵੀ ਲੈਣਾ ਚਾਹੀਦਾ ਕਿ ਨਹੀਂ ਨਾਰਮਲ ਲੋਕਾਂ ਨੂੰ ਵੀ?
ਨਹੀਂ ਜੀ, ਜੂਸ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਆਪਾਂ ਦੇਖੋ ਟੈਸਟ ਕਰਵਾਉਂਦੇ, ਉਹ ਵੀ ਪੈਸਾ ਖਰਾਬ ਕਰਦੇ ਆ।
ਬਿਲਕੁਲ ਜੀ,
ਬਾਕੀ ਦਵਾਈਆਂ, ਅੰਗਰੇਜ਼ੀ ਦਵਾਈਆਂ ਸਿਹਤ ਨੂੰ ਬਹੁਤ ਹਾਨੀਕਾਰਕ ਹੀ ਨੇ, ਅਤੇ ਇਹ ਜੂਸ ਹੈ ਜਿਹੜੇ ਬਹੁਤ ਵਧੀਆ ਜੀ, ਕਿਉਂ ਮੈਂ ਦੋ ਸਾਲ ਹੋ ਗਏ, ਮੈਂ ਬਿਲਕੁਲ ਠੀਕ ਹਾਂ।
ਸਹੀ ਗੱਲ ਹੈ ਜੀ। ਓਕੇ ਜੀ, ਜਿਵੇਂ ਓਕੇ, ਸਭ ਨੂੰ ਲੈਣੇ ਚਾਹੀਦੇ ਨੇ।
ਹਾਂ, ਇਹ ਜ਼ਰੂਰ ਲੈਣੇ ਚਾਹੀਦੇ। ਹਾਂਜੀ ਹਾਂ, ਸਭ ਨੂੰ ਲੈਣੇ ਚਾਹੀਦੇ।
ਹਾਂਜੀ, ਆਪਾਂ ਜੀ ਕੀ ਕਹਿਣਾ ਚਾਹਾਂਗੇ?
ਹਾਂਜੀ, ਇਹ ਤਾਂ ਸਫਾਈ 'ਤੇ ਕੰਮ ਕਰਨਾ, ਇਹ ਤਾਂ ਸਭ ਨੂੰ ਹੀ ਲੋੜ ਹੈ। ਅੱਜ ਕੋਈ ਤੰਦਰੁਸਤ ਹੈ, ਉਹਨੂੰ ਵੀ ਸਰਵਿਸ ਦੀ ਲੋੜ ਹੈ। ਜਿਵੇਂ ਆਪਾਂ ਮੇਰੀ ਲਾਈਨ ਹੀ ਸਰਵਿਸ ਦੀ, ਟਰੱਕਾਂ ਦੀ ਸਰਵਿਸ ਕਰਦੇ ਹਾਂ ਆਪਾਂ, ਬੰਦਿਆਂ ਦੀ ਵੀ ਸਰਵਿਸ ਕਰਦੇ ਹਾਂ।
ਓਕੇ,
ਉਹ ਜੇ ਸਰਵਿਸ ਹੋਊਗੀ ਤਾਂ ਹੀ, ਜਿਵੇਂ ਟਰੱਕ ਸਹੀ ਚੱਲਦੇ ਨੇ, ਸਰਵਿਸ ਹੁੰਦੀ ਹੈ ਤਾਂ ਸਹੀ ਚੱਲਦੇ ਹੈ।
ਤਾਂ ਦੋਸਤੋ ਮੈਂ ਗੱਲ ਕੱਟਣੀ ਚਾਹੂੰਗਾ।
ਐਵੇਂ ਜੇ।
ਜਦੋਂ ਮੈਂ ਪਹਿਲੀ ਵਾਰੀ ਮਿਲਿਆ ਸੀ ਇਹ, ਮੈਂ ਇਹਨਾਂ ਨੂੰ ਪੁੱਛਿਆ ਵੀ ਸਰ ਆਪਾਂ ਵੀ ਮੰਨ ਲਓ ਬੈਠਾ ਇਹਨਾਂ ਕੋਲੇ, ਤਾਂ ਜਦੋਂ ਗੱਲਬਾਤ ਚੱਲੀ ਮੈਂ ਉਹਨੂੰ ਇੱਕੋ ਗੱਲ ਕਹੀ, ਕਹਿੰਦੇ ਤੁਸੀਂ ਕੀ ਕੰਮ ਕਰਦੇ ਹੋ? ਮੈਂ ਅਸੀਂ ਬੰਦਿਆਂ ਦੀ ਸਰਵਿਸ ਕਰਦੇ ਹਾਂ। ਕਹਿੰਦੇ ਗੱਡੀਆਂ ਦੀ ਅਸੀਂ ਕਰਦੇ ਹਾਂ। ਤਾਂ ਉੱਥੋਂ ਗੱਲਬਾਤ ਸਾਡੀ ਸਟਾਰਟਅਪ ਹੋਈ ਸੀ। ਤਾਂ ਤੁਸੀਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ, ਤੁਹਾਨੂੰ ਪੂਰੀ ਰਾਏ ਦੇ ਸਕਦੇ ਨੇ, ਸਾਰੀ ਗੱਲਬਾਤ ਕਲੀਅਰ ਕਰ ਸਕਦੇ ਹੋ। ਦੋਸਤੋ ਹੋ ਸਕਦਾ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਯੂਜ਼ ਕੀਤੀਆਂ ਹੋਣ ਤੁਸੀਂ, ਪਰ ਬੋਡੀ ਸਰਵਿਸ ਤਾਂ ਬੋਡੀ ਸਰਵਿਸ ਹੀ ਹੈ। ਤਾਂ ਆਪਾਂ ਐਂਡ ਕਰਦੇ ਹਾਂ ਇੱਥੇ। ਔਰ ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਤੁਹਾਡੇ ਰਿਲੇਸ਼ਨ 'ਚ ਇਸ ਤਰ੍ਹਾਂ ਦੀਆਂ ਦਿੱਕਤਾਂ ਨੇ, ਕਿਸੇ ਨੂੰ ਵੀਡੀਓ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹਨਾਂ ਦਾ ਬੈਨੀਫਿਟ ਹੋ ਸਕੇ, ਉਹ ਆਪਣੇ ਸਰੀਰ ਨੂੰ ਨਿਰੋਗ ਬਣਾ ਸਕਣ। Thank you ਦੋਸਤੋ, thank you.